ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਆਪਣਿਆਂ ਨੂੰ। ਤੇ ਵੱਛੀ ਵੇਖੋ ਕਿੱਡੀ ਸੋਹਣੀ ਆਈ ਹੈ ਆਪਣੀ। ਇਹ ਨਾ ABS ਦੀ ਵੱਛੀ ਹੈ ਤੇ ਯਾਦ ਨਹੀਂ ਉੱਦਾਂ ਵੈਸੇ ਸੀਮਨ ਕਿਹੜਾ ਲਾਇਆ ਸੀ ਆਪਾਂ, ਤੇ ABS ਦਾ ਸੀਮਨ ਲੱਗਾ। ਬਹੁਤ ਸੋਹਣੀ ਵੱਛੀ ਆਈ ਹੈ ਵੇਖੋ। ਤੇ ਆਹ ਗਾਂ ਵਾ ਕੋਈ 18-20 ਪਲੱਸ ਆ ਗਾਂ ਦੁੱਧ ਦੇ ਵਿੱਚ, ਤੇ ਉਹਦੀ ਵੱਛੀ ਹੈ। ਤੇ ਬਹੁਤ ਸੋਹਣੀ ਵੱਛੀ ਹੈ, ਵੇਖੋ ਰੰਗ ਰੂਪ। ਤੇ ਭਰਾ ਦੇ ਘਰ ਵੀ ਦੁੱਧ ਕਾਫੀ ਚਿਰਾਂ ਬਾਅਦ ਆਇਆ ਵਾ। ਤੇ ਇੱਧਰ ਭਰਾ ਦੇ ਆਪਣੇ ਪਹਿਲਾਂ ਆਪਾਂ ਇਹਨੂੰ ਪਵਾਈ ਸੂਣ ਤੋਂ ਪਹਿਲਾਂ ਟ੍ਰਾਂਜੈਕਸ਼ਨ ਆਪਣੀ ਕਾਰਗਿਲ ਦੀ ਜਿਹੜੀ ਹੈ, ਤੇ ਹੁਣ ਸੂ ਪਈ ਹੈ ਤੇ ਹੁਣ ਮਿਲਕ ਗੇਨ 8000 ਚੱਲ ਰਹੀ ਹੈ। ਬਹੁਤ ਸੋਹਣਾ ਰਿਜ਼ਲਟ ਹੈ। ਵੇਖੋ, ਮਸ਼ਹੂਰੀ ਦੀ ਗੱਲ ਨਹੀਂ ਕਰਦੇ ਆਪਾਂ, ਮੇਰਾ ਕੰਪਨੀ ਵਾਲਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਬਸ ਇੱਕ ਰਿਜ਼ਲਟ ਚੰਗੇ ਆ ਫੀਡ ਦੇ ਵਿੱਚ, ਇਹ ਫੀਡ ਦੇ। ਇਹ ਕਰਕੇ ਇਹੋ ਫੀਡ ਮੈਂ ਜ਼ਿਆਦਾਤਰ ਆਪਣੇ ਫਾਰਮਰਾਂ ਨੂੰ ਕਹਿੰਦਾ, ਕਿਉਂਕਿ ਰਿਜ਼ਲਟ ਚੰਗੇ ਨੇ। 200-400 ਰੁਪਏ ਦਾ ਫਰਕ ਨਾ ਵੇਖਿਆ ਕਰੋ, ਸਮਾਨ ਸੌਦਾ ਚੰਗਾ ਪਾਇਆ ਕਰੋ, ਵਧੀਆ ਰਿਜ਼ਲਟ ਨੇ। ਟ੍ਰਾਂਜੈਕਸ਼ਨ ਪਈ ਸੀ ਇਹਨੂੰ ਫੀਡ ਤੇ ਵਧੀਆ ਇਹਨੇ ਜੇਰ ਸੁੱਟੀ ਆ ਥੋੜ੍ਹੇ ਸਮੇਂ ਦੇ ਵਿੱਚ ਹੀ, ਤੇ ਬਹੁਤ ਸੋਹਣੇ ਰਿਜ਼ਲਟ ਆਏ। ਹੁਣ ਮਿਲਕ ਗੇਨ ਚਾਲੂ ਹੋ ਗਈ ਇਹਦੀ, ਠੀਕ ਹੈ ਜੀ। ਤੇ ਇਹ ਆਪਣੀ ਗਾਂ ਸੀ, ਤੇ ਵੱਛੀ ਇੱਕ ਵਾਰੀ ਚੈੱਕ ਕਰ ਲਓ ਫਿਰ ਤੁਸੀਂ। ਵੱਛੀ ਬਹੁਤ ਸੋਹਣੀ ਲੱਗੀ ਆਪਾਂ ਨੂੰ। ਤੇ ਕਿਵੇਂ ਲੱਗੀ? ਉਰਾ ਪੁੱਤ, ਆਹ ਦੁੱਧ ਲੈ ਕੇ ਆਈ, ਉਹ ਲੈ ਕੇ ਅੱਛੀ ਅੱਛੀ ਆਹ ਦੁੱਧ ਪਿਆ ਲਈਏ ਇਹਨੂੰ। ਇੱਕ ਵੀਰ ਜੀ ਬਲੌਗ ਹੀ ਸਮਝ ਲਓ ਅੱਜ ਦਾ। ਤੇ ਵੱਛੀ ਮੈਨੂੰ ਬੜੀ ਸੋਹਣੀ ਲੱਗੀ, ਮੈਂ ਇਹਦਾ ਚਲੋ ਬਲੌਗ ਸ਼ੂਟ ਕਰਦੇ ਆਂ, ਨਾਲੇ ਆਪਾਂ ਭਰਾ ਨਾਲ ਵੀ ਗੱਲ ਕਰਾਂਗੇ ਆਪਣੇ ਨਾਲ। ਤੇ ਫੜਿਓ ਯਾਰ ਮਾੜਾ ਜਿਹਾ। ਚੁੰਗੂਗੀ, ਚੁੰਗੂਗੀ?
ਹਾਂ, ਹਾਂ।
ਆਹ ਵਧੀਆ, ਇਹ ਵਧੀਆ ਸੀਨ ਆ ਜਾਂਦਾ, ਨਾਲੇ ਸ਼ਾਟ ਲੱਗ ਜੂ ਆਪਣਾ ਇਹਦਾ ਜੀ। ਤੇ 30 ਕੁ ਸਕਿੰਟਾਂ ਤੱਕ ਬੰਦ ਕਰ ਦਿਓ ਰਿਕਾਰਡਿੰਗ, ਫਿਰ ਮੁੰਡੇ ਨੂੰ ਫੜਾ ਦਿੰਦੇ, ਚੰਗਾ ਦਿੰਦੇ, ਕਰਦੇ ਹਾਂ ਗੱਲਬਾਤ। ਆਹ ਵਧੀਆ ਥਣ ਥੁਣ ਤੋੜਦੇ ਨਾਲੋਂ ਨਾ ਕੰਮ ਠੀਕ ਹੈ। ਇੱਧਰ ਘੁਮਾਓ, ਵੱਛੀ ਪੂਰੀ ਆਉਣੀ ਚਾਹੀਦੀ ਵਿੱਚ ਤੁਹਾਡੀ। ਘੈਂਟ ਗੱਲਬਾਤ ਬਣਦੀ ਪੂਰੀ।
ਕਰਕੇ ਸਹੀ ਹੈ ਵੀਰ ਜੀ, ਕਰ ਦਿਓ ਰਿਕਾਰਡਿੰਗ ਬੰਦ। ਓਏ।
ਕਰਿਓ, ਪੌਜ਼ ਕਰਿਓ ਤੁਸੀਂ।
ਬੰਦ ਆ। ਕਿਉਂ ਫੁਰਤੀ ਚੈੱਕ ਕਰਦੇ ਵੱਛੀ ਦੀ ਆਪਣੀ ਦੀ? ਇਹ ਹੁੰਦੀ ਆ ਬਰੀਡ ਬਾਬੇ, ਉਹ ਇਹੋ ਹੀ ਭੈਣ ਚੋਦ 25-30 ਪਲੱਸ ਜਾਊਗੀ ਆਪਣੀ। ਤੇ ਗਾਂ 20-22 ਪਲੱਸ ਆ। ਤੇ ਇਹ ਫਸਟ ਟਾਈਮਰ 25-30 ਤੇ ਪੱਕੀ ਆ ਨਾ। ਤੇ ਬਹੁਤ ਸੋਹਣੀ ਆ ਵੱਛੀ। ਬਾਕੀ ਭਰਾ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਿਹਦੀ ਗਾਂ ਵਾ ਤੇ ਜਿਹਦੀ ਵੱਛੀ ਆ। ਕਾਫੀ ਸਮੇਂ ਬਾਅਦ ਦੁੱਧ ਆਇਆ ਘਰ ਦੇ ਵਿੱਚ ਤੇ ਕਰਦੇ ਆ ਵੀਰ ਭਰਾ ਨਾਲ ਗੱਲਬਾਤ। ਬਰੀਡ ਵੀ ਦਿੱਤੀ ਆ ਤੇ ਦੁੱਧ ਵੀ ਦਿੱਤਾ ਵਾ। ਮੇਨ ਮਕਸਦ ਇਹ ਆ ਵੀਡੀਓ ਦਾ ਆਪਣੀ ਦਾ। ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੀ ਵੀਡੀਓ। ਬਾਕੀ ਇਹ ਕਿ ਜਗ੍ਹਾ, ਟਿਕਾਣਾ ਬਹੁਤ ਵਧੀਆ ਵੀਰ ਭਰਾ ਨੇ ਆਪਣੇ ਨੇ ਬਣਾਇਆ। ਇਹ ਭਰਾ ਹੀ ਆਪਣੇ ਲੰਬਰਦਾਰ ਪਰਿਵਾਰ ਨੇ, ਸਰਦਾਰ ਤੰਦਰਪਾਲ ਸਿੰਘ ਢਿੱਲੋਂ, ਜਿਨ੍ਹਾਂ ਦੀ ਇਹ ਵੱਛੀ ਆ, ਗਾਂ ਵਾ। ਤੇ ਇਹ ਆਪਣਾ ਫਾਰਮ ਆ ਇਹਨਾਂ ਦਾ, ਇਹ ਜਗ੍ਹਾ ਬਣੀ ਆ ਬਹੁਤ ਵਧੀਆ। ਇਹ ਹੈ ਕਿ ਅੱਜ 7-8 ਸਾਲਾਂ ਬਾਅਦ ਇਹ ਘਰ ਦੇ ਵਿੱਚ ਦੁੱਧ ਆਇਆ, ਮੇਨ ਗੱਲ ਇਹ ਵੀ ਆ। ਤੇ ਦੁੱਧ ਦੇ ਨਾਲ ਨਾਲ ਬਰੀਡ ਵੀ ਦਿੱਤੀ ਆ। ਤੇ ਵਧੀਆ ਗੱਲ ਲੱਗਦੀ ਆ ਯਾਰ ਇਹ ਚੀਜ਼ ਕਿ ਦੁੱਧ ਆਉਣਾ ਤੇ ਨਾਲੇ ਆਉਣੀ ਬਰੀਡ। ਤੇ ਜਗ੍ਹਾ ਵੈਸੇ 7-8 ਸਾਲ ਤੋਂ ਇੱਦਾਂ ਹੀ ਸੁੰਨ ਪਈ ਸੀ ਤੇ ਕੋਈ ਮਤਲਬ ਜਾਨਵਰ ਨਹੀਂ ਸੀ ਇੱਥੇ। ਇਹੋ ਹੀ ਮੇਨ ਗੱਲ ਆ ਯਾਰ, ਰਿਪੀਟਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਵਾ ਤੇ ਰਿਪੀਟਰਾਂ ਤੋਂ ਦੁਖੀ ਹੋ ਕੇ ਯਾਰ ਜਾਨਵਰ ਰੱਖਣ ਨੂੰ ਦਿਲ ਨਹੀਂ ਕਰਦਾ। ਪਰ ਮੈਂ ਗਾਈਡ ਕੀਤਾ ਸੀ ਆਪਣੇ ਵੀਰ ਭਰਾ ਨੂੰ ਕਿ ਤੁਸੀਂ ਕੋਈ ਚੱਕਰ ਨਹੀਂ, ਉਦੋਂ ਆਪਾਂ ਫਿਰ ਹੈ ਨਾ ਇਹਨਾਂ ਲਿਆਂਦੀ ਤੇ ਵਧੀਆ ਸੋਹਣਾ ਜਾਨਵਰ ਆਇਆ। ਤੇ ਮੇਰੀ ਗੱਲ ਮੰਨੀ, ਜਿੱਦਾਂ ਵੀ ਆ, ਜਿਵੇਂ ਵੀ ਆ, ਫੀਡਾਂ ਟਰਾਂਜੈਕਸ਼ਨ ਪਾਈ, ਜੇਰ ਵੀ ਸੁੱਟੀ, ਸਾਰਾ ਕੁਝ ਵਧੀਆ ਹੋ ਗਿਆ। ਬਾਕੀ ਭਰਾ ਨਾਲ ਗੱਲਬਾਤ ਕਰਦੇ ਆ। ਇੱਕ ਛੋਟਾ ਜਿਹਾ ਵੈਸੇ ਵਲੌਗ ਸ਼ੂਟ ਕਰਨ ਨੂੰ ਜੀ ਕੀਤਾ ਕਿਉਂਕਿ ਵੱਛੀ ਬਹੁਤ ਸੋਹਣੀ ਲੱਗੀ ਮੈਨੂੰ। ਤੇ ਬਾਕੀ ਭਰਾ ਨਾਲ ਵੀ ਗੱਲਬਾਤ ਕਰਾਂਗੇ, ਸੁਣਿਓ ਭਰਾ ਦੀ ਵੀ ਗੱਲਬਾਤ, ਠੀਕ ਹੈ ਜੀ। ਓਕੇ ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ ਭਰਾਵਾਂ ਨੂੰ। ਤੇ ਇਹ ਨੇ ਆਪਣੇ ਭਰਾ ਤੰਦਰਪਾਲ ਸਿੰਘ ਢਿੱਲੋਂ, ਲੰਬੜਦਾਰ ਪਰਿਵਾਰ, ਆਪਣੇ ਢਿਲਵਾਂ ਪਿੰਡ ਦੇ ਵਿੱਚੋਂ ਹੀ ਨੇ। ਤੇ ਇਹ ਭਰਾ ਨੇ ਜਿਨ੍ਹਾਂ ਦੀ ਇਹ ਗਾਂ ਵਾ, ਇਹ ਵੱਛੀ ਆ, ਤੇ 7-8 ਸਾਲ ਬਾਅਦ ਲਵੇਰਾ ਆਇਆ ਘਰ ਦੇ ਵਿੱਚ, ਦੁੱਧ ਆਇਆ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਲੱਗਾ ਵੀਰ ਜੀ ਹੁਣ ਇੰਨੇ ਚਿਰਾਂ ਬਾਅਦ ਦੁੱਧ ਆਇਆ ਵਾ? ਉਹ ਗੱਲਬਾਤ ਕੋਈ ਭਰਾ ਬਾਰੇ ਦੱਸੋ, ਕਰੋ, ਕਿਵੇਂ ਕੰਮ ਕਾਰ, ਕਿਵੇਂ ਗਾਈਡ ਕੀਤਾ ਤੁਹਾਨੂੰ, ਜੋ ਵੀ ਆ, ਸਾਰੇ ਆਪਣੇ ਭਰਾਵਾਂ ਨੂੰ ਪਤਾ ਲੱਗੇ, ਦੱਸੋ।
ਇਹ ਡਾਕਟਰ ਸਾਹਿਬ ਜੀ, ਗੁਰਪ੍ਰੀਤ ਸਿੰਘ ਹੋਣੀ।
ਹਾਂਜੀ, ਹਾਂਜੀ।
ਇਹਨਾਂ ਨੇ ਮਤਲਬ ਸਾਨੂੰ ਕਾਫੀ ਚਿਰ ਤੋਂ ਗਾਈਡ ਕਰਨ ਡੇ ਵੀ ਤੁਸੀਂ ਡੰਗਰ ਰੱਖੋ, ਤੁਹਾਡੇ ਕੋਲ ਜਗ੍ਹਾ ਹੈਗੀ, ਸਭ ਕੁਝ ਹੈਗਾ ਵਾ। ਹੌਲੀ ਹੌਲੀ ਚਲੋ ਮਨ ਬਣਿਆ ਡੰਗਰ ਰੱਖਣ ਦਾ, ਇਹਨਾਂ ਦੀ ਸਲਾਹ ਨਾਲ ਹੀ ਪਸ਼ੂ ਲਿਆ। ਚਲੋ ਇਹਨਾਂ ਦੀ ਸਲਾਹ ਨਾਲ ਹੀ ਫੀਡ ਲਿਆਂਦੀ, ਸ਼ਾਇਦ ਕਾਰਗਿਲ ਦੀ ਟ੍ਰਾਂਜੀਸ਼ਨ ਫੀਡ।
ਹਾਂਜੀ, ਟ੍ਰਾਂਜੀਸ਼ਨ ਫੀਡ।
ਟ੍ਰਾਂਜੀਸ਼ਨ ਲਿਆਂਦੀ, ਦੁੱਧ ਵਾਲੀ ਲਿਆਂਦੀ ਤੇ ਸਾਰਾ ਕੁਝ ਹੀ ਮਤਲਬ ਇਹਨਾਂ ਦੀ ਸਲਾਹ ਨਾਲ ਕੀਤਾ ਵਾ, ਬੜਾ ਵਧੀਆ ਗਾਈਡ ਕੀਤਾ ਵਾ। 21 ਤਰੀਕ ਨੂੰ ਗਾਂ ਸੂਈ ਸੀ, ਬੜੀ ਵਧੀਆ ਜਿਉਰ ਸੁੱਟੀ, ਬਹੁਤ ਵਧੀਆ ਰਿਜ਼ਲਟ ਦਿੱਤਾ ਇਹਨਾਂ ਨੇ। ਹੋਰ ਵੀ ਜਿਹੜੀ ਦਵਾਈ ਸੀ ਹਿਮਾਲਿਆ ਦੀ ਹਿਮਲੋਪ, ਉਹ ਜੇਰ ਸੁੱਟਣ ਵਾਲੀ ਦਿੱਤੀ। ਤੇ ਚਲੋ 24 ਘੰਟੇ ਸਾਡੇ ਨਾਲ ਫੋਨ ਤੇ ਟੱਚ ਵਿੱਚ ਨੇ, 24 ਘੰਟੇ ਜਦੋਂ ਮਰਜ਼ੀ ਫੋਨ ਕਰੋ। ਮੈਂ ਤੁਹਾਨੂੰ ਦੱਸਦਾ ਵੀ 4:15 ਵਜੇ ਗਾਂ ਸੂਈ ਆ ਤੇ ਰਾਤੀ 10:30 ਵਜੇ ਤੱਕ ਮਤਲਬ ਸਾਡੇ ਟੱਚ ਵਿੱਚ ਰਹੇ। ਮੈਨੂੰ ਪਹਿਲੀ ਵਾਰੀ ਜਦੋਂ ਇੰਨੇ ਚਿਰ ਬਾਅਦ ਡੰਗਰ ਰੱਖਿਆ ਹੋਵੇ, ਪਸ਼ੂ ਰੱਖਿਆ ਹੋਵੇ, ਤੇ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਰਨਾ, ਕੀ ਨਹੀਂ ਕਰਨਾ।
ਸਹੀ ਗੱਲ ਹੈ।
ਤੇ ਮੈਂ ਇਹਨਾਂ ਨੂੰ ਇੱਕੋ ਬੇਨਤੀ ਕੀਤੀ, ਡਾਕਟਰ ਸਾਹਿਬ ਕਹਿੰਦੇ ਮੇਰੇ ਸਾਰੇ ਜਿੰਨੇ ਵੀ ਆਪਣੇ ਹੈਗੇ ਨੇ, ਮਤਲਬ ਪਸ਼ੂਆਂ ਵਾਲੇ ਜਿੰਨੇ ਵੀ ਵੀਰ ਭਰਾ, ਸਾਰਿਆਂ ਦੇ ਆਪਾਂ ਟੱਚ ਵਿੱਚ ਆ, ਤੁਸੀਂ ਟੈਨਸ਼ਨ ਨਾ ਲਓ। ਚਲੋ 10:30 ਗਾਂ ਨੇ ਜਿਉਰ ਸੁੱਟੀ, 4:15 ਤੋਂ ਬਾਅਦ 5:30 ਅਸੀਂ ਦਵਾਈ ਲਿਆਂਦੀ, ਦਵਾਈ ਲਿਆ ਕੇ ਦਿੱਤੀ। ਤੇ ਚਲੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਟਾਈਮ ਦਿੱਤਾ, ਨਹੀਂ ਤੇ ਲੋਕ 8 ਵਜੇ ਤੋਂ ਬਾਅਦ ਫੋਨ ਬੰਦ ਕਰ ਦਿੰਦੇ ਵੀ ਚਲੋ ਕੋਈ ਨਹੀਂ, ਜੋ ਹੁੰਦਾ ਚੱਲੀ ਜਾਵੇ। ਤੇ ਬਹੁਤ ਇਹਨਾਂ ਦਾ ਵੱਡਾ ਜਿਗਰਾ ਜਿਨ੍ਹਾਂ ਨੇ ਮਤਲਬ ਰਾਤ ਦੇ ਵੇਲੇ ਫੋਨ ਚੁੱਕਿਆ। ਇੱਥੋਂ ਤੱਕ ਵੀ ਜੇਰ ਸੁੱਟਣ ਤੋਂ ਬਾਅਦ, ਚਲੋ ਮੇਰੇ ਤੇ ਲਾਗੇ ਤੁਹਾਡੇ ਵਾਸਤੇ ਸਾਰਿਆਂ ਵਾਸਤੇ ਡਾਕਟਰ ਹੋਣਗੇ, ਪਰ ਸਾਡੇ ਤੇ ਭਰਾ ਨੇ, ਅਸੀਂ ਤੇ ਡਾਕਟਰ ਕਦੀ ਕਿਹਾ ਹੀ ਨਹੀਂ ਆ। ਨਾਂ ਤੋਂ ਆਵਾਜ਼ ਮਾਰੀਦੀ, "ਗੁਰਬੀਰ ਸਿੰਘ ਕਿੱਥੇ ਆਈਂ ਯਾਰ 2 ਮਿੰਟ।" ਤੇ ਦੂਜੇ ਨੰਬਰ ਤੇ ਇਹ ਵੀ ਜੇ ਅਸੀਂ ਇਹਨਾਂ ਦਾ ਮਤਲਬ ਰਿਜ਼ਲਟ ਵੇਖੀਏ ਕੰਮ ਕਾਰ ਦਾ, ਬਹੁਤ ਵਧੀਆ ਜੀ।
ਕੰਮ ਕਾਰ ਕਿੱਦਾਂ, ਰਿਜ਼ਲਟ?
ਵੇਖੋ, ਵੱਡੀ ਗੱਲ ਡਾਕਟਰ ਸਾਹਿਬ ਇਹ ਹੁੰਦੀ ਤੁਸੀਂ ਸਰਵਿਸ ਦੇਣ ਡੇ ਜੇ। ਅੱਜ ਕੱਲ੍ਹ ਉਹ ਬੰਦਾ ਕਾਮਯਾਬ ਆ ਜਿਹੜਾ ਆਪਣੇ ਕੰਮ ਦੀ ਸਰਵਿਸ ਦਿੰਦਾ ਵਾ। ਜ਼ਰੂਰੀ ਨਹੀਂ ਵੀ ਆਪਾਂ ਜਿੱਦਾਂ ਤੁਸੀਂ ਹੁਣ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੰਮ ਕਰਨ ਡੇ, ਵੀ ਤੁਸੀਂ ਪਲੇਟਫਾਰਮ ਤੇ ਕੰਮ ਕਰਦੇ ਕਰਦੇ ਲੋਕਾਂ ਨੂੰ ਨਾਲ ਨਾਲ ਇਹ ਵੀ ਦੱਸੀ ਜਾਓ ਕਿ ਪਤਾ ਨਹੀਂ ਮਤਲਬ ਅਸੀਂ ਐਉਂ ਕਰਨੇ, ਜੂੰ ਕਰਨੇ, ਜੋ ਹੈਗੀ ਉਹ ਸੱਚਾਈ ਬਿਆਨ ਕਰੋ ਵੀ ਜੋ ਸੱਚਾਈ ਆ।
ਇੱਕ ਵੀਰ ਜੀ, ਆਪਾਂ ਹੁਣ ਮਿਹਨਤ ਕਰਨ ਡੇ ਆਂ, ਆਪਣਾ ਕੰਮ ਕਾਰ ਕਰਨ ਡੇ ਆਂ, ਤੇ ਕਈ ਲੋਕ ਫਿਰ ਵੀ ਸਾਨੂੰ ਮਾੜਾ ਬੋਲੀ ਜਾਂਦੇ ਨੇ।
ਨਹੀਂ ਨਹੀਂ, ਵੇਖੋ, ਜਿੱਦਾਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਡਾਕਟਰ ਸਾਹਿਬ, ਹਰ ਬੰਦੇ ਨੇ ਤੁਹਾਨੂੰ ਮਾੜੇ ਵੀ ਕਹਿਣਾ, ਚੰਗੇ ਵੀ ਕਹਿਣਾ। ਜਿਹੜੇ ਮਾੜੇ ਕਹਿੰਦੇ ਉਹਨਾਂ ਵੱਲ ਧਿਆਨ ਨਾ ਦਿਓ, ਤੁਸੀਂ ਆਪਣਾ ਕੰਮ ਕਰੋ। ਜਿੱਦਾਂ ਮਤਲਬ ਮੈਨੂੰ ਤੁਸੀਂ ਗਾਈਡ ਕੀਤਾ ਵਾ, ਬੇਸ਼ੱਕ ਚਲੋ ਇਹ ਕੁਦਰਤ ਦਾ ਨਿਯਮ ਹੈ, ਗਾਂ ਬਣਨੀ, ਸੂਣਾ, ਤੁਹਾਡਾ ਕੰਮ ਹੈ ਪਰਫਾਰਮੈਂਸ ਦੇਣਾ, ਰਿਜ਼ਲਟ ਦੇਣਾ, ਕੰਮ ਕਰਨਾ।
ਖਿੱਚੀ ਜਾਣ ਡੇ ਕੰਮ, ਆਪਾਂ ਤੇ
ਜਿਹੜੇ ਮਾੜੇ ਬੋਲਦੇ ਉਹਨਾਂ ਨੂੰ ਬੋਲਣ ਦਿਓ, ਕੋਈ ਗੱਲ ਨਹੀਂ, ਉਹਨਾਂ ਨੇ ਬੋਲਣ ਨੇ ਕੁਝ ਨਹੀਂ ਹੋਣਾ। ਹੁਣ ਤੁਸੀਂ ਛੋਟੀ ਜਿਹੀ ਐਗਜ਼ਾਮਪਲ ਵੇਖ ਲਓ, ਮੂਸੇਵਾਲਾ ਵੀ ਕਿਸੇ ਦਾ ਮਾਂ ਦਾ ਪੁੱਤ ਸੀ, ਉਹ ਵੀ ਤੁਹਾਡੇ ਵਾਂਗੂ ਛੋਟੇ ਘਰ ਚੋਂ ਉੱਠ ਕੇ ਤਾਂਹ ਗਿਆ।
ਹਾਂ ਹਾਂ।
ਲੋਕ ਉਹਦੇ ਵੀ ਹੇਟਰ ਹੈਗੇ, ਅੱਜ ਉਹ ਦੁਨੀਆ ਤੋਂ ਚਲ ਗਿਆ ਤੇ ਦੁਨੀਆ ਨੂੰ
ਕੋਈ ਵੀ ਤਰੱਕੀ ਕਰਦਾ ਅੱਜ ਦੇ ਟਾਈਮ ਤੇ।
ਬਿਲਕੁਲ, ਬਿਲਕੁਲ। ਉਹਨਾਂ ਵੱਲ ਧਿਆਨ ਨਾ ਦਿਓ, ਤੁਸੀਂ ਆਪਣੇ ਕੰਮ ਵੱਲ ਧਿਆਨ ਦਿਓ। ਜਦੋਂ ਤੁਸੀਂ ਕੰਮ ਕਰੋਗੇ, ਉਹ ਜਿਹੜੇ ਤੁਹਾਡੇ ਹੇਟਰ, ਉਹ ਆਪਣੇ ਆਪ ਤੁਹਾਡੇ ਵੱਲ ਵਾਪਸ ਆਉਣਗੇ।
ਸਹੀ ਗੱਲ ਹੈ ਜੀ।
ਇਹ ਟੈਨਸ਼ਨ ਨਾ ਲਓ ਤੁਸੀਂ।
ਤੇ ਇਹ ਵੱਛੀ ਕਿਵੇਂ ਲੱਗੀ? ਵੱਛੀ ਕਿੱਡੀ ਸੋਹਣੀ ਆ।
ਬਹੁਤ ਵਧੀਆ ਜੀ ਵੱਛੀ।
ਮੈਨੂੰ ਵੱਛੀ ਦੇ ਕਰਕੇ ਸਪੈਸ਼ਲ ਵੀਡੀਓ ਬਣਾ ਰਿਹਾ, ਮੈਨੂੰ ਵੱਛੀ ਬੜੀ ਸੋਹਣੀ ਲੱਗੀ ਆ। ਤੇ ਨਾਲੇ ਮੈਂ ਭਰਾ ਦੇ ਨਾਲ ਦੋ ਚਾਰ ਆਪਾਂ ਗੱਲਾਂ ਬਾਤਾਂ ਕਰਦੇ ਆ।
ਵੱਛੀ ਤੁਸੀਂ ਵੇਖ ਲਓ ਜੀ, ਤੁਸੀਂ ਮੇਰੇ ਖਿਆਲ ਵਿੱਚ ਜਿੱਦਣ ਦੀ 21 ਤਰੀਕ ਦੀ ਗਾਂ ਸੂਈ ਹੈ ਨਾ, 21 ਤਰੀਕ ਤੋਂ ਲੈ ਕੇ ਅਜੇ ਤੱਕ ਡੇਲੀ ਤੁਸੀਂ ਗੇੜਾ ਮਾਰਨ ਡੇ ਜੇ ਵੀ ਵੱਛੀ ਦੁੱਧ ਕਿੰਨਾ ਪੀਣ ਡਈ ਆ ਜਾਂ ਤੁਸੀਂ ਕੀ ਹੋਰ ਫੀਡ ਲਿਆਂਦੀ ਕੋਈ ਕਿ ਨਹੀਂ ਲਿਆਂਦੀ, ਪੁੱਛਣ ਡੇ ਜੇ ਤੇ ਤਾਂ ਹੀ ਮਾਰਨ ਡੇ ਜੇ, ਤੁਹਾਨੂੰ ਇਹਦੇ ਨਾਲ ਪਿਆਰ ਆ ਤੇ।
ਇੱਕ ਨਾ ਵੀ 7-8 ਸਾਲਾਂ ਬਾਅਦ ਦੁੱਧ ਆਇਆ ਘਰ ਦੇ ਵਿੱਚ, ਮਤਲਬ ਇੰਨੇ ਚਿਰਾਂ ਬਾਅਦ ਜਾਨਵਰ ਆਪਣੀ ਗਾਂ ਹਨਾ ਸੂਈ ਆ, ਤੇ ਕਿਵੇਂ ਲੱਗਾ? ਵਧੀਆ ਲੱਗਾ ਇੰਨੇ ਚਿਰਾਂ ਬਾਅਦ?
ਬਹੁਤ ਵਧੀਆ ਜੀ।
ਤੇ ਇੱਕ ਗਾਈਡ ਕਰਨ ਦੇ ਨਾਲ, ਸਿਰਫ ਇੱਕ ਨਾਲ ਖੜਨ ਦੇ ਨਾਲ, ਭਰਾ ਦੇ ਨਾਲ ਇਹ ਮਤਲਬ ਜੋ ਵੀ ਬਣਿਆ ਵਾ, ਵਧੀਆ ਗੱਲ ਆ। ਵੱਛੀ ਵੀ ਸੋਹਣੀ ਆਈ ਆ, ਬਰੀਡ ਆ ਗਈ ਆ, ਚੰਗੀ ਨਸਲ ਆ ਗਈ ਆ ਹਨਾ। ਜੇ ਗਾਂ 'ਚ ਵੀ 22 ਪਲੱਸ ਆ ਤੇ ਵੱਛੀ ਚੰਗੀ ਆ, ABS ਦਾ ਸੀਮਨ ਆ, ਚਲੋ ਜੋ ਵੀ ਆ ਹਨਾ। ਤੇ ਬਾਕੀ ਹੋਰ ਭਰਾ ਬਾਰੇ ਕੁਝ ਕਹਿਣਾ ਚਾਹੁੰਦੇ, ਕੰਮ ਕਾਰ ਕਿਵੇਂ?
ਵਧੀਆ ਜੀ, ਮੈਂ ਤੇ ਵੇਖੋ ਮਤਲਬ ਕੀ ਕਹਿੰਦੇ, ਛੋਟਾ ਮੂੰਹ ਬੜੀ ਬਾਤ।
ਹਾਂਜੀ।
ਇੰਨਾ ਕੁਝ ਕਹਿ ਤਾ ਵੀ ਬਸ ਤੁਸੀਂ, ਵੱਡੀ ਗੱਲ ਕੀ ਆ ਵੀ ਮੈਂ ਨਹੀਂ ਕਹਿੰਦਾ ਵੀ ਸਾਰਾ ਪੰਜਾਬ ਤੁਹਾਡੇ ਸਿਰ ਤੇ ਆ, ਸਾਰਾ ਗੁਰਦਾਸਪੁਰ ਜ਼ਿਲ੍ਹਾ ਤੁਹਾਡੇ ਸਿਰ ਤੇ, ਤੁਹਾਡਾ ਇਲਾਕਾ ਤੁਹਾਡੇ ਸਿਰ ਤੇ। ਜਿੰਨਾ ਵੀ ਕੰਮ ਕਰਦੇ ਥੋੜ੍ਹਾ ਕਰੋ, ਪਰ ਸਹੀ ਕਰੋ, ਵਧੀਆ ਕਰੋ। ਇਹ ਨਹੀਂ ਕਿ ਤੁਸੀਂ ਫੋਨ ਤੇ ਕਿਸੇ ਨੂੰ ਟਾਈਮ ਦਿੱਤਾ ਹੈ ਕਿ ਮੈਂ 5 ਵਜੇ ਆ ਗਿਆ, 5 ਵਜੇ ਦੀ ਬਜਾਏ ਤੁਸੀਂ 9 ਵਜੇ ਪਹੁੰਚੋ। ਚਲੋ ਅੱਧਾ ਪੌਣਾ ਘੰਟਾ ਇੱਧਰ ਉੱਧਰ ਹੋ ਜੇ, ਉਹ ਮੈਂ ਕਹਿ ਨਹੀਂ ਸਕਦਾ ਵੀ ਤੁਹਾਡੇ ਰੁਝੇਵੇਂ ਨੇ, ਕਾਰੋਬਾਰ ਆ, ਤੁਸੀਂ ਕਿਤੇ ਜਾਂਦੇ ਜੇ, ਕਿਤੇ ਚਾਹ ਬਣ ਗਈ ਜਾਂ ਤੁਹਾਨੂੰ ਇੰਜੈਕਸ਼ਨ ਲਾਉਂਦੇ ਆ ਜਾਂ ਕਿਤੇ ਰਸਤੇ ਵਿੱਚ ਕੋਈ ਜਾਮ ਮਿਲ ਗਿਆ, ਜਿੱਦਾਂ ਰੋਡ ਖਰਾਬ ਆ, ਟਾਈਮ ਲੱਗ ਗਿਆ। ਤੇ ਜੇ ਟਾਈਮ ਲੱਗ ਜਾਂਦਾ ਕੋਈ ਮਸਲਾ ਨਹੀਂ ਇਹੋ ਜਿਹਾ ਟਾਈਮ ਲੱਗਣ ਦੇ ਵਿੱਚ ਇਹ ਆ ਵੀ ਚਲੋ ਅਗਲੇ ਨੂੰ ਹੌਸਲਾ ਜੇ ਵੀ ਤੁਸੀਂ ਪਹੁੰਚ ਗਏ ਜੀ। ਤੇ ਜੇ ਤੁਸੀਂ ਆਓ ਵੀ ਹੁਣ ਰਾਤ ਦੇ 9 ਵੱਜ ਗਏ ਆ, ਉਸ ਤੋਂ ਬਾਅਦ ਤੁਸੀਂ ਆਖੋ ਘਰ ਆ, ਇਹ ਮੈਂ ਤੁਹਾਨੂੰ ਸਪੈਸ਼ਲੀ ਕਹਿੰਦਾ ਵੀ ਜਿੱਦਾਂ ਤੁਸੀਂ ਮੈਨੂੰ ਗਾਈਡ ਕੀਤਾ ਜਾਂ ਮੇਰੇ ਘਰੇ ਤੁਸੀਂ ਵਿਜ਼ਿਟ ਕੀਤੀ ਆ, ਦੇਖੋ ਮੈਨੂੰ ਖੁਸ਼ੀ ਇਸ ਚੀਜ਼ ਦੀ ਵੀ ਤੁਸੀਂ ਆ ਕੇ ਤੇ ਮਤਲਬ ਮੈਂ ਤੇ ਵੇਖੋ ਅਣਜਾਣ ਹਾਂ, ਮੈਨੂੰ ਤੇ ਇਸ ਚੀਜ਼ ਦਾ ਪਤਾ ਹੀ ਨਹੀਂ ਕਿ ਮਤਲਬ ਡੰਗਰ ਕਿਵੇਂ ਸੂੰਦਾ ਵਾ, ਕਿਵੇਂ ਜਿਓਰ ਸੁੱਟਦਾ ਵਾ।
ਸਹੀ ਗੱਲ ਹੈ।
ਠੀਕ ਹੈ, ਕਿਵੇਂ ਛੋਟੇ ਬੱਚੇ ਨੂੰ ਉਹਦੇ ਨੂੰ ਮਤਲਬ ਮਿਲਕ ਫੀਡ ਦੇਣੀ ਆ, ਜੋ ਵੀ ਦੇਣਾ। ਇਸ ਕਰਕੇ ਤੁਸੀਂ ਜੋ ਕਮਿਟਮੈਂਟ ਕਸਟਮਰ ਨਾਲ ਕਰਦੇ, ਉਹਨੂੰ ਸਹੀ ਗਾਈਡ ਕਰੋ ਤਾਂ ਕਿ ਕਿਸੇ ਜਾਨਵਰ ਦੀ ਜਾਨ ਨਾ ਜਾਏ।
ਜਾਨ ਨਾ ਜਾਵੇ, ਇਹ ਤਾਂ
ਲੱਖਾਂ ਰੁਪਈਆਂ ਦੇ ਜਾਨਵਰ ਨੇ, ਲੱਖਾਂ ਰੁਪਈਆਂ ਦਾ ਚਾਰਾ ਵਾ, ਇੱਕ ਉਮੀਦ ਹੁੰਦੀ ਆ ਹਰ ਕਿਸਾਨ ਨੂੰ ਆਪਣੇ ਤੇ ਕਿ ਹਾਂ ਸਾਡਾ ਜਿਹੜਾ ਪਸ਼ੂ ਆ ਉਹ ਸਹੀ ਦੁੱਧ ਦੇਵੇ। ਤੇ ਜੇ ਤੁਸੀਂ ਮਤਲਬ ਮੈਂ ਇਹਦੇ ਨਾਲ ਨਾਲ ਤੁਹਾਨੂੰ ਨਹੀਂ, ਜਿਹੜੇ ਤੁਹਾਡੇ ਸੁਣਨ ਵਾਲੇ ਹੋਰ ਡਾਕਟਰ ਉਹਨਾਂ ਨੂੰ ਕਹਿਣਾ ਵਾ।
ਹਾਂ, ਉਹਨਾਂ ਨੂੰ ਵੀ ਪਤਾ ਲੱਗੇ ਕਿ ਹਰ ਮਤਲਬ ਵੇਖੋ ਮੈਂ ਤਾਂ ਜਿੰਨਾ ਹੋ ਸਕਦਾ ਮੈਂ ਫਾਰਮਰ ਦੇ ਬਾਰੇ ਸੋਚਦਾ ਵਾਂ, ਉਹਨਾਂ ਦੇ ਨਾਲ ਖੜਦਾ ਵੀ ਆਂ ਤੇ ਉਹਨਾਂ ਨੂੰ ਰਿਜ਼ਲਟ ਵੀ ਦਿੰਦਾ ਵਾਂ। ਮੈਂ ਤਾਂ ਅੱਜ ਵੀ ਇਹਨਾਂ ਦੇ ਨਾਲ ਖੜ੍ਹਾ ਵਾਂ ਤੇ ਤੁਹਾਡੇ ਨਾਲ ਵੀ ਖੜ੍ਹਾ ਵਾਂ ਤੇ ਭਰਾਵਾਂ ਵਾਂਗੂ ਖੜ੍ਹਾ, ਇੱਕ ਯਾਰਾਂ ਦੋਸਤਾਂ ਵਾਂਗੂ ਖੜ੍ਹਾ। ਮੈਂ ਇਹਨਾਂ ਨੂੰ ਗਾਹਕ ਨਹੀਂ ਮੰਨਦਾ, ਇਹਨਾਂ ਨੂੰ ਇੱਕ ਆਪਣੇ ਫੈਨ ਮੰਨ ਲਓ, ਜੋ ਵੀ ਹੈ ਨਾ।
ਨਹੀਂ ਨਹੀਂ, ਕੁਛ ਗੱਲਾਂ ਵੇਖੋ ਸਾਨੂੰ ਨਹੀਂ ਪਤਾ ਵੀ ਮਤਲਬ ਅਸੀਂ ਕੀ ਕਰਨਾ, ਕੀ ਨਹੀਂ ਕਰਨਾ, ਹਨਾ। ਤੇ ਚਲੋ ਤੁਸੀਂ ਗਾਈਡ ਕੀਤਾ, ਇੰਨੇ ਚਿਰ ਤੋਂ ਦੁੱਧ ਮੁੱਲ ਲੈਣ ਡੇ ਹਾਂ, ਸਾਨੂੰ ਮੁੱਲ ਵਿੱਚ ਸੰਤੁਸ਼ਟੀ ਸੀ, ਪਰ ਅੱਜ ਪਸ਼ੂ ਅਸੀਂ ਆਪਣਾ ਰੱਖਿਆ, ਸਾਨੂੰ ਉਹਦੇ ਵਿੱਚ 10 ਗੁਣਾ ਵੱਧ ਸੰਤੁਸ਼ਟੀ ਵੀ ਆਪਣਾ
ਬਸ ਬਸ। ਬਾਕੀ ਵੀਰ ਜੀ, ਰਿਪੀਟਰਾਂ ਦੀ ਬੜੀ ਸਮੱਸਿਆ ਚੱਲ ਰਹੀ ਹੈ, ਸਾਰਾ ਰਿਪੀਟਰਾਂ ਦਾ ਚੱਕਰ ਆ, ਇਹਦੇ ਕਰਕੇ ਫਾਰਮਰ ਵੀ ਦੁਖੀ ਹੁੰਦੇ ਆ ਜਦੋਂ ਜਾਨਵਰ ਨਹੀਂ ਬਣਦਾ ਤੇ ਕਾਫੀ ਸਮੇਂ ਬਾਅਦ ਜਦੋਂ ਹਨਾ ਦੁੱਧ ਵੀ ਆਉਂਦਾ ਵਾ, ਇਹ ਚੀਜ਼ ਦੀ ਵੀ ਖੁਸ਼ੀ ਹੁੰਦੀ ਆ। ਤਾਂ ਕਰਕੇ ਇੱਕ ਮੈਨੂੰ ਵੱਛੀ ਸੋਹਣੀ ਲੱਗੀ, ਮੈਂ 2-4 ਮਿੰਟ ਆਪਣੇ ਭਰਾ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਬਾਕੀ ਬਹੁਤ ਵਧੀਆ ਲੱਗਾ ਭਰਾ ਨੇ ਜਿੰਨੀਆਂ ਵੀ ਗੱਲਾਂ ਬਾਤਾਂ ਆਪਣੇ ਨਾਲ ਕੀਤੀਆਂ ਨੇ। ਤੇ ਬਾਕੀ ਜਾਂਦੇ ਜਾਂਦੇ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ, ਚੰਗੀ ਲੱਗੀ ਤੇ ਕਮੈਂਟ ਵੀ ਜ਼ਰੂਰ ਕਰਿਓ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ, ਬਸ ਓਕੇ ਆ।